ਹੈਲੋ ਗਾਇਜ਼, ਗੁੱਡ ਮਾਰਨਿੰਗ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਆਪਣੇ ਦਿਨ ਦੀ ਕਰ ਰਹੇ ਹਾਂ ਸ਼ੁਰੂਆਤ 11 ਵਜੇ, ਕਿਉਂਕਿ ਧੁੱਪ ਨਿਕਲੀ ਆ ਹੁਣ ਤੇ ਡਰੈਸਾਂ ਧੋਣ ਦਾ ਟਾਈਮ ਹੈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅੱਜ ਕੱਲ੍ਹ ਇੰਨੀ ਠੰਡ ਪੈ ਰਹੀ ਹੈ ਕਿ ਕੱਪੜੇ ਨਹੀਂ ਸੁੱਕਦੇ। ਇਸ ਕਰਕੇ ਅੱਜ ਡਰੈਸਾਂ ਧੋਵਾਂਗੇ, ਕਿਉਂਕਿ ਅਸੀਂ ਵੀ ਫ੍ਰੀ ਸੀਗੇ। ਤੇ ਬੀਤ ਐਜ਼ ਆਲਵੇਜ਼ ਤੁਹਾਨੂੰ ਪਤਾ ਹੀ ਆ, ਜਿੱਦਣ ਵੀ ਫ੍ਰੀ ਹੁੰਦੇ ਆ ਬੀਤ ਕਿਤੇ ਨਾ ਕਿਤੇ ਜਾਂਦਾ ਹੀ ਹੁੰਦਾ ਹੈਗਾ। ਤੇ ਮੈਂ ਉਹੀ ਜਿਹੜੇ ਕੰਮ ਹੁੰਦੇ ਆ ਨਾਰਮਲੀ। ਤੇ ਮੈਂ ਹੁਣ ਅੱਜ ਧੋ ਰਹੀ ਹਾਂ ਡਰੈਸਾਂ, ਕਿਉਂਕਿ ਡਰੈਸਾਂ ਬਹੁਤ ਜ਼ਿਆਦਾ ਜ਼ਰੂਰੀਆਂ ਸੀ ਧੋਣੀਆਂ, ਕਿਉਂਕਿ ਗੰਦੀ ਹੋ ਗਈਆਂ ਸੀ। ਅਸੀਂ ਤਾਂ ਕਰਕੇ ਨਹੀਂ ਧੋਂਦੇ ਸੀਗੇ, ਮਤਲਬ ਇੰਨੀ ਮੈਲੀ ਵੀ ਨਹੀਂ ਸੀ ਤੇ ਠੰਡ ਇੰਨੀ ਬਹੁਤ ਜ਼ਿਆਦਾ ਸੀਗੀ, ਇਸ ਕਰਕੇ। ਤੇ ਅੱਜ ਮੈਂ ਡਰੈਸਾਂ ਧੋ ਰਹੀ ਹਾਂ ਤੇ ਇਹ ਤੁਸੀਂ ਦੇਖ ਸਕਦੇ ਹੋ, ਮੈਂ ਡਰੈਸਾਂ ਵਗੈਰਾ ਕੱਢੀਆਂ ਹੋਈਆਂ ਨੇ ਧੋਣ ਵਾਸਤੇ। ਤੇ ਹੁਣ ਮੈਂ ਮਸ਼ੀਨ 'ਚ ਪਾਣੀ ਪਾਉਣਾ ਗਾ, ਲੇਕਿਨ ਸਫਾਈ ਵੀ ਕਰਨੀ ਆ, ਕਿਉਂਕਿ ਖਲਾਰਾ ਪਿਆ ਹੋਇਆ ਰੂਮ 'ਚ। ਇਹ ਬੀਤ ਦਾ ਰੂਮ ਆ। ਐਂਡ ਇੱਧਰ ਇਹ ਤੁਸੀਂ ਦੇਖ ਸਕਦੇ ਹੋ, ਹਜੇ ਬਹੁਤ ਬੁਰਾ ਹਾਲ ਹੋਇਆ ਪਿਆ, ਕਿਉਂਕਿ ਸਫਾਈ ਨਹੀਂ ਕੀਤੀ ਹਜੇ ਤੱਕ। ਹੁਣ ਕਰਾਂਗੇ ਸਫਾਈ ਵੀ। ਪਹਿਲਾਂ ਇੱਕ ਵਾਰੀ ਆਪਾਂ ਮਸ਼ੀਨ 'ਚ ਪਾਣੀ ਪਾ ਦਈਏ ਤਾਂ ਕਿ ਆਪਣੀਆਂ ਡਰੈਸਾਂ ਧੋਤੀਆਂ ਜਾਣ। ਜੀ, ਆਹ ਕੱਪੜੇ ਧੋਤੇ ਮੈਂ, ਠੀਕ ਆ, ਤੇ ਕੱਪੜੇ ਧੋਤੇ ਤੇ ਨਾਲ ਦੀ ਨਾਲ ਧੁੱਪ ਭੱਜ ਗਈ, ਦੇਖ ਲਓ। ਚਲੋ, ਇਹ ਹੁੰਦਾ ਸਾਡੇ ਨਾਲ, ਬਸ ਇੱਕ ਵਾਰੀ ਧੁੱਪ ਨੇ ਹੌਸਲਾ ਦੇਤਾ ਕਿ ਬਈ ਉੱਠ ਜਾਓ, ਛੇਤੀ ਛੇਤੀ ਕੱਪੜੇ ਧੋ ਲਓ, ਧੁੱਪ ਨਿਕਲ ਗਈ, ਸੁੱਕ ਜਾਣਗੇ ਕੱਪੜੇ। ਤੇ ਹੁਣ ਕੱਪੜੇ ਅੱਧੇ ਧੋਤੇ, ਹੁਣ ਧੁੱਪ ਭੱਜ ਗਈ, ਹੁਣ ਕੱਪੜੇ ਸੁੱਕਣੇ ਹੀ ਨਹੀਂ ਹੈਗੇ ਸਾਡੇ। ਕਦੇ ਬਾਹਰ ਪਾਵਾਂਗੇ, ਕਦੇ ਅੰਦਰ ਪਾਵਾਂਗੇ। ਇਹ ਸਾਰੇ ਨਾਲ ਹੀ ਹੋ ਰਿਹਾ, ਕੱਪੜੇ ਸੁੱਕ ਕੇ ਨਹੀਂ ਦਿੰਦੇ ਅੱਜ ਕੱਲ੍ਹ। ਛੱਡ ਭਾਈ ਯਾਰ। ਤੇ ਮੇਰੇ ਥੋੜੀ ਜਿਹੀ ਸੱਟ ਵੱਜ ਗਈ, ਇਹ ਦਿਖਦਾ ਹੋਊ ਰੈੱਡ ਰੈੱਡ ਜਿਹਾ ਹੱਥ ਮੇਰਾ। ਆਹ। ਇਹ ਨਾ ਮਤਲਬ ਮੈਨੂੰ ਆਹੀ ਇਹ ਰਾਈਟ ਹੈਂਡ ਆ ਮੇਰਾ, ਇਹਦੇ ਨਾਲ ਮੈਨੂੰ ਇੰਨੀ ਪ੍ਰੋਬਲਮ ਹੁੰਦੀ ਹੈ, ਕਿਉਂਕਿ ਇਹ ਨਾ ਥੋੜਾ ਜਿਹਾ ਗੁੱਟ ਨਿਕਲਿਆ ਹੋਇਆ ਮੇਰਾ, ਆਹ ਦੇਖੋ। ਤੇ ਹੁਣ ਇਹ ਤੇ ਹੀ ਸੱਟ ਵੱਜ ਗਈ, ਇੱਕੋਦਮ ਵੱਜਿਆ ਮੇਰਾ ਹੱਥ ਬਾਹਰ ਤੇ, ਮਤਲਬ ਬਾਹਰ ਆ ਕੇ ਵੱਜਿਆ, ਮੇਰੇ 'ਚ ਵੱਜਿਆ ਹਵਾ ਨਾਲ। ਤੇ ਹੁਣ ਇੱਧਰ ਦੀ ਥੋੜੀ ਥੋੜੀ ਸਫਾਈ ਕਰਤੀ ਹਾਂ ਮੈਂ, ਇਹ ਦੇਖੋ। ਤੇ ਹੁਣ ਮੈਂ ਸਾਰੀ ਸਫਾਈ ਕਰ ਦਿੰਦੀ ਹਾਂ ਛੇਤੀ ਛੇਤੀ, ਇਹ ਰਹਿ ਗਿਆ, ਹੁਣ ਇਹਨੂੰ ਵੀ ਸਾਂਭ ਦਿੰਦੀ ਹਾਂ ਸਾਰੇ ਨੂੰ। ਲਓ ਬਈ, ਕੱਪੜੇ ਵੀ ਧੋ ਕੇ ਸੁਖਾ ਤੇ ਆਪਾਂ, ਸਫਾਈ ਵੀ ਕਰਤੀ ਸਾਰੇ ਕਿਤੇ, ਤੇ ਉੱਧਰ ਚੁੱਲ੍ਹਾ ਕਰਤੀ ਸਫਾਈ, ਤੇ ਇੱਧਰ ਰੂਮ 'ਚ ਵੀ ਆਪਾਂ ਸਫਾਈ ਕਰਤੀ ਆ। ਦੇਖੋ, ਪੋਚਾ ਹਜੇ ਥੋੜਾ ਜਿਹਾ ਰਹਿੰਦਾ ਗਾ, ਇੱਕ ਵਾਰੀ ਮੈਂ ਮਾਰਤਾ, ਇੱਕ ਵਾਰੀ ਮਾਰਨਾ ਰਹਿੰਦਾ। ਇੱਕ ਤਾਂ ਨਾ ਮੈਨੂੰ ਕੱਪੜੇ ਦਾ ਇਹ ਨਹੀਂ ਪਤਾ ਲੱਗ ਰਿਹਾ ਕੱਪੜੇ ਗਿੱਲੇ ਆ ਕਿ ਸੁੱਕੇ ਆ, ਮਤਲਬ ਐਂ ਲੱਗ ਰਿਹਾ ਜਿਵੇਂ ਗਿੱਲੇ ਹੁੰਦੇ ਨਾ, ਬਿਲਕੁਲ ਠੰਡੇ ਠੰਡੇ ਕੱਪੜੇ। ਹੁਣ ਮੈਂ ਇਹਨਾਂ ਦੀ ਤਹਿ ਕਰ ਰਹੀ ਹਾਂ, ਉਹ ਵੀ ਕਿਵੇਂ? ਡਰਾਇਰ ਨਾਲ ਸੁਖਾ ਕੇ, ਮਤਲਬ ਕਿ ਡਰਾਇਰ ਮਾਰ ਮਾਰ ਕੇ। ਮੈਨੂੰ ਐਦਾਂ ਲੱਗਦਾ ਕਿ ਗਿੱਲੇ ਨਾ ਹੋਣ ਕੱਪੜੇ ਕਿਤੇ, ਮੈਂ ਤਹਿ ਲਾ ਦਾਂ, ਤੇ ਜੇ ਮੈਂ ਛੱਡਤੇ ਰਾਤ ਨੂੰ ਬਾਹਰ ਹੀ ਤਾਂ ਇਹ ਦੁਬਾਰੇ ਗਿੱਲੇ ਹੋ ਜਾਣੇ। ਹੋ ਚੁੱਕਾ ਆਪਣਾ ਕੰਮ ਕੰਪਲੀਟ। ਤੇ ਇਹ ਮੈਂ ਥੋੜਾ ਜਿਹਾ ਸਮਾਨ ਆ ਮੇਰਾ, ਮੈਂ ਲੈ ਕੇ ਜਾਣਾ ਉਧਰ ਦੂਜੀ ਸਾਈਡ ਤੇ। ਤੇ ਇੱਧਰ ਜਿਹੜੇ ਕੱਪੜੇ ਸੁੱਕ ਗਏ ਸੀ ਉਹ ਮੈਂ ਤਹਿ ਕਰਕੇ ਰੱਖਤੇ, ਆਈ ਮੀਨ ਜਿਹੜੇ ਡਰਾਇਰ ਨਾਲ ਸੁਖਾ ਕੇ ਰੱਖਣ ਵਾਲੇ ਸੀ ਉਹ ਤਾਂ ਮੈਂ ਰੱਖਤੇ, ਬਾਕੀ ਦੇ ਤੁਸੀਂ ਇੱਥੇ ਦੇਖ ਸਕਦੇ ਹੋ, ਇੱਥੇ ਮੈਂ ਅੰਦਰ ਹੈਂਗਰ ਕਰਤਾ। ਤੇ ਉਸ ਤੋਂ ਬਾਅਦ ਰੂਮ ਵਗੈਰਾ ਸਾਰਾ ਕੁਝ ਕਲੀਨ ਕਰਕੇ ਚੱਲੇ ਆਂ ਹੁਣ ਆਪਾਂ।
ਓਕੇ, ਹੁਣ ਮੀਤ ਆਊਗਾ, ਰੂਮ ਨੂੰ ਦੇਖ ਕੇ ਹੋ ਜਾਊਗਾ ਖੁਸ਼। ਝਾੜੂ ਵਗੈਰਾ ਸਾਰਾ ਕੁਝ ਕਰਤਾ ਆਪਾਂ ਕਲੀਨ ਕਲੀਨ। ਹੁਣ ਕਰਦੇ ਆ ਲਾਈਟ ਆਫ ਤੇ ਆਪਾਂ ਚੱਲਦੇ ਆ ਆਫ। ਇੱਧਰ ਰੱਖਿਆ ਆਪਣਾ ਬੈਗ ਗਲੀ ਦੇ ਵਿੱਚ ਵੀ ਰੱਖ ਕੇ ਭੱਜ ਗਿਆ ਸੀ। ਹੁਣ ਉੱਤੇ ਜਾ ਕੇ ਰੱਖਣ ਦੀ ਹਿੰਮਤ ਨਹੀਂ ਹੈਗੀ, ਇਸ ਕਰਕੇ ਆਪਾਂ ਇਹਨੂੰ ਇੱਥੇ ਹੀ ਲੋਕ ਲਾ ਕੇ ਇੱਥੇ ਹੀ ਰੱਖ ਦਾਂਗੇ। ਹਾਂਜੀ, ਤੇ ਅੱਜ ਦਾ ਡੇ ਇੱਥੇ ਹੀ ਖਤਮ ਹੁੰਦਾ। ਹੁਣ ਮੈਂ ਨਹਾ ਧੋ ਕੇ ਬੈਠੀ ਆ। ਮੈਂ ਲੇਟ ਨਹਾਤੀ ਥੋੜ੍ਹੀ, ਇਸ ਕਰਕੇ ਮੇਰਾ ਸਿਰ ਦਰਦ ਹੋਣ ਲੱਗ ਗਿਆ। ਤੇ ਠੀਕ ਆ, ਇੱਥੇ ਹੀ ਵਲੌਗ ਦਾ ਕਰਦੇ ਆਪਾਂ ਐਂਡ। ਸੌਰੀ, ਮੇਰੇ ਤੋਂ ਕੁਝ ਬੋਲਿਆ ਨਹੀਂ ਜਾ ਰਿਹਾ ਕਿਉਂਕਿ ਨੀਂਦ ਬਹੁਤ ਜ਼ੋਰ ਦੀ ਆ ਰਹੀ ਮੈਨੂੰ। ਤੇ ਹੋਰ ਸਮਝ ਨਹੀਂ ਆਉਂਦਾ ਕਿੱਦਾਂ ਦਾ ਵਲੌਗ ਬਣਾਈਏ ਨੈਕਸਟ ਡੇ। ਮਤਲਬ ਜੇ ਤੁਹਾਡੇ ਕੋਲ ਕਿਸੇ ਕੋਲ ਕੋਈ ਵੀ ਸੁਜੈਸ਼ਨ ਹੈ ਤਾਂ ਤੁਸੀਂ ਸੁਜੈਸ਼ਨ ਦੇ ਸਕਦੇ ਹੋ, ਫਿਰ ਅਸੀਂ ਉਸ ਚੀਜ਼ 'ਤੇ ਵਲੌਗ ਪਾ ਸਕਦੇ ਹਾਂ।